ਅੱਜ ਅਸੀਂ ਦਰਬਾਰ ਸਾਹਿਬ ਨਤਮਸਤਕ ਹੋਣਾ ਰਹੇ ਹਾਂ ਕਿ ਸਾਡੀ ਫਿਲਮ ਰਿਲੀਜ਼ ਹੋਣ ਜਾ ਰਹੀ ਹੈ 31 ਮਈ ਨੂੰ ਅਲੜ ਵਰੇਸ ਅਸੀਂ ਜਦੋਂ ਵੀ ਘਰ ਦੇ ਵਿੱਚ ਪਰਿਵਾਰ ਦੇ ਵਿੱਚ ਜਾਂ ਕੋਈ ਵੀ ਐਸਾ ਸ਼ੁਭਕਰਮ ਕਰਦੇ ਹਾਂ ਤਾਂ ਅਸੀਂ ਪਹਿਲਾਂ ਮਹਾਰਾਜ ਦਾ ਬਾਬਿਆਂ ਦਾ ਹਰਮੰਦਰ ਸਾਹਿਬਾ ਕੇ ਅਸ਼ੀਰਵਾਦ ਲੈਨੇ ਸਾਡੀ ਫਿਲਮ ਆ ਰਹੀ ਹੈ ਜੀ 31 ਮਈ ਨੂੰ ਤੇ ਅਸੀਂ ਚਾਹਾਂਗੇ ਕਿ ਤੁਸੀਂ ਸਾਰੇ ਜ਼ਰੂਰ ਦੇਖੋ ਬਸ ਸਾਡੀ ਫਿਲਮ ਰਿਲੀਜ਼ ਹੋ ਰਹੀ ਹੈ ਅਲੜ ਵਰੇਸ ਅਸੀਂ ਬਾਬਿਆਂ ਦੇ ਦਰਬਾਰ ਆਏ ਹਾਂ ਇੱਥੋਂ ਮੱਥਾ ਟੇਕ ਕੇ ਅਸ਼ੀਰਵਾਦ ਲੈ ਕੇ ਅੱਗੇ ਪ੍ਰੋਮੋਸ਼ਨ ਸਟਾਰਟ ਕਰਨੀ ਹੈ ਸਭ ਤੋਂ ਪਹਿਲਾਂ ਤਾਂ ਫੋਟੋਇਕਰਵਾ ਲਵਾਂਗੇ ਵਾਈਗੁਰਜੀ ਕਰਤਾ ਸੋ ਵਾਈਗੁਰਜੀ ਕੀ ਫਤੇ ਅੱਜ ਅਸਿੰਦਰਪਾਲ ਸਾਹਿਬ ਨਤਮਸਤਕ ਹੋ ਨਾ ਰਹੇ ਹੈ ਕਿ ਕਿ ਸਾਡੀ ਫਿਲਮ ਰਿਲੀਜ਼ ਹੋਣ ਜਾ ਰਹੀ ਹੈ 31 ਮਈ ਨੂੰ ਅਲੜ ਵਰੇਸ ਅਸੀਂ ਜਦੋਂ ਵੀ ਘਰ ਦੇ ਵਿੱਚ ਪਰਿਵਾਰ ਦੇ ਵਿੱਚ ਜਾਂ ਕੋਈ ਵੀ ਐਸਾ ਸ਼ੁਭਕਰਮ ਕਰਦੇ ਹਾਂ ਤਾਂ ਅਸੀਂ ਪਹਿਲਾਂ ਮਹਾਰਾਜ ਦਾ ਬਾਬਿਆਂ ਦਾ ਹਰਮੰਦਰ ਸਾਹਿਬ ਆ ਕੇ ਅਸ਼ੀਰਵਾਦ ਲੈਨੇ ਸੋ ਉਹਨਾਂ ਦੇ ਕੰਦੇ ਹੱਥ ਤੋਂ ਬਿਨਾ ਕੋਈ ਕਾਰਜ ਸਿਰੇ ਨਹੀਂ ਚੜਦਾ ਸੋ ਅਸੀਂ ਸਾਰੀ ਟੀਮ ਅੱਜ ਅਸ਼ੀਰਵਾਦ ਲੈਣ ਆਇਆ ਮੈਂ ਜਿੰਮੀ ਸ਼ਰਮਾ ਜਾਨਵੀਰ ਸਾਰੇ ਡਾਇਰੈਕਟਰ ਸਾਹਿਬ ਸ਼ਿਗਮ ਸ਼ਰਮਾ ਗੁਰਮੀਤ ਜੀ ਪ੍ਰੋਡਕਸ਼ਨ ਇੰਚਾਰਜ ਸੋ ਸਾਡਾ ਸਭ ਤੋਂ ਵੱਡਾ ਮੋਟਿਵ ਇਸੇ ਕੱਜ ਅੱਜ ਅਸੀਂ ਬਾਪਾਂ ਦੇ ਚਰਨਾ ਚਾਹੀਏ ਤੇ ਅਸ਼ੀਰਵਾਦ ਲਈਏ ਤੁਹਾਡਾ ਕਿਸ ਤਰ੍ਹਾਂ ਦਾ ਕਿਰਦਾਰ ਹੈ ਜੀ ਮੈਂ ਇਹਦੇ ਵਿੱਚ ਹੀਰੋ ਤੇ ਫਾਦਰ ਦਾ ਕਿਰਦਾਰ ਕਰਦੇ ਹਾਂ ਤੇ ਬਹੁਤ ਵਧੀਆ ਕਿਰਦਾਰ ਹੈ ਐਕਚੁਅਲੀ ਤਾਂ ਸਾਰੀ ਫਿਲਮ ਹੀ ਬਹੁਤ ਵਧੀਆ ਕਿਉਂਕਿ ਇਹ ਸਮਾਜਿਕ ਫਿਲਮ ਹੈ ਸਾਡੇ ਰਿਸ਼ਤਿਆਂ ਦੀ ਗੱਲ ਕਰਦੀ ਹੈ ਸਾਡੇ ਸੱਭਿਆਚਾਰ ਨੇ ਜੋੜੀ ਫਿਲਮ ਹੈ ਤੇ ਰਿਸ਼ਤਿਆਂ ਦੀ ਮਹੱਤਤਾ ਬਾਰੇ ਗੱਲ ਕਰਦੀ ਹੈ ਸੋ ਮੇਨ ਨੀਦਾ ਹੀ ਹੈ ਜਿਹੜੀ ਕਮਿੰਗ ਜਨਰੇਸ਼ਨ ਹੈ ਜਿਹੜੇ ਅੱਜ ਕੱਲ ਦੇ ਨੌਜਵਾਨ ਨੇ ਉਹਨਾਂ ਨੂੰ ਕਿਸ ਤਰ੍ਹਾਂ ਦੇ ਹੋਣਾ ਚਾਹੀਦਾ ਉਹਨਾਂ ਦੇ ਕਿੱਦਾਂ ਦੇ ਕਾਰਜ ਹੋਣੇ ਚਾਹੀਦੇ ਨੇ ਮਾਪੇ ਉਹਨਾਂ ਨਾਲ ਉਹਨਾਂ ਦਾ ਕੀ ਸੰਬੰਧ ਹੋਣਾ ਚਾਹੀਦਾ ਕਿਸ ਤਰ੍ਹਾਂ ਦਾ ਹੋਣਾ ਸਹੀ ਦਾ ਮਾਪੇ ਪਾ ਦਾ ਆਪਣੇ ਬੱਚਿਆਂ ਪ੍ਰਤੀ ਕਿਸ ਤਰ੍ਹਾਂ ਦਾ ਰਵਈਆ ਹੋਣਾ ਚਾਹੀਦਾ ਇਹ ਸਭ ਕਾਸੇ ਦੀ ਗੱਲ ਕਰਦੀ ਫਿਲਮ ਹੈ ਸਨੁਤਨ ਕੀ ਮੈਸ ਸਰੋਤਿਆਂ ਨੂੰ ਮੈਸੇਜ ਇਹੀ ਹੈ ਮੈਂ ਐਕਚੁਅਲੀ ਅਸੀਂ ਫਿਲਮ ਦੇ ਜ਼ਰੀਏ ਹੀ ਮੈਸੇਜ ਅਸੀਂ ਆਪਣੇ ਹੱਥ 'ਚ ਇੰਨੇ ਕੋਈ ਵੱਡੇ ਨਹੀਂ ਪਰ ਸਾਡੇ ਸਾਰਾ ਇੱਕ ਸਮੂਹ ਹੈ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਇੱਕ ਅੱਛੀ ਫਿਲਮ ਬਣਾਉਂਦੀ ਸਿੱਖਿਆਦਾਇਕ ਫਿਲਮ ਬਣਾਉਣ ਦੀ ਤੇ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰੂੰਗਾ ਕਿ ਫਿਲਮ ਕੱਤੀ ਮੈਨੂੰ ਜ਼ਰੂਰ ਸਿਨੇਮਾ ਕਰਾਂ ਵਿੱਚ ਦੇਖਣਾ ਹੈ ਕਿਉਂਕਿ ਇਹ ਤੁਹਾਡੀ ਫਿਲਮ ਹੈ ਉਹਨਾਂ ਦੀ ਆਪਣੀ ਫਿਲਮ ਹੈ ਉਹਨਾਂ ਦੇ ਉਹਨਾਂ ਦੀ ਸੁਭਾਅ ਦੀ ਗੱਲ ਕਰਦੀ ਫਿਲਮ ਹੈ ਰਿਸ਼ਤਿਆਂ ਦੀ ਬਾਤ ਪਾਉਂਦੀ ਫਿਲਮ ਹੈ ਸੋ ਮੈਂ ਫੇਰ ਇੱਕ ਵਾਰ ਸਾਰਿਆਂ ਨੂੰ ਫੇਰ ਗੁਜ਼ਾਰਿਸ਼ ਕਰਾਂਗਾ ਕਿ ਤੁਸੀਂ ਕੱਤੀ ਮੈਨੂੰ ਨੇੜੇ ਸਿਨੇਮਾ ਕਰਾਂ ਚ ਜਾ ਕੇ ਸਾਡੀ ਫ ਮਹਾਰਾਜ ਦਾ ਆਸ਼ੀਰਵਾਦ ਲੈਣ ਆਏ ਆ ਜਦੋਂ ਵੀ ਕੋਈ ਔਕਣਾ ਆਈਆਂ ਨੇ ਜਾਂ ਆਉਂਦੀਆਂ ਨੇ ਅਸੀਂ ਹਮੇਸ਼ਾ ਪਰਮਾਤਮਾ ਨੂੰ ਯਾਦ ਕਰਦੇ ਆ ਤੇ ਜਦੋਂ ਕੋਈ ਅੱਛਾ ਵਕਤ ਵੀ ਆਣ ਵਾਲਾ ਹੁੰਦਾ ਸੀ ਆਸ਼ੀਰਵਾਦ ਜ਼ਰੂਰ ਲੈਣ ਆਂਦੇ ਆ ਸੋ ਉਸੇ ਥਿੰਕਿੰਗ ਦੇ ਨਾਲ ਔਰ ਉਸੇ ਸ਼ਰਧਾ ਭਾਵ ਦੇ ਨਾਲ ਅਸੀਂ ਇੱਥੇ ਦਰਬਾਰ ਸਾਹਿਬ ਆਏ ਆ ਔਰ ਸਾਡੀ ਫਿਲਮ ਆ ਰਹੀ ਹੈ ਜੀ 31 ਮਈ ਨੂੰ ਤੇ ਅਸੀਂ ਚਾਹਾਂਗੇ ਕਿ ਤੁਸੀਂ ਸਾਰੇ ਜ਼ਰੂਰ ਦੇਖੋ ਤੇ ਮੈਂ ਫਿਲਮ ਦੇ ਵਿੱਚ ਕਿਸ ਤਰ੍ਹਾਂ ਦਾ ਕਿਰਦਾਰ ਲਿਆਣਾ ਮੇਰਾ ਕਿਰਦਾਰ ਨੂਰ ਦਾਇ ਤੇ ਜਿਹਦੇ ਵਿੱਚ ਦੋ ਡਿਫਰੈਂਟ ਸ਼ੇਡਸ ਨੇ ਕੁੜੀ ਦੇ ਕਿ ਜਦੋਂ ਉਸ ਦੀ ਜ਼ਿੰਦਗੀ ਹਰੀ-ਭਰੀ ਹੁੰਦੀ ਹੈ ਇੱਕ ਅਨਾਥ ਹੁੰਦੀ ਹੈ ਕੁੜੀ ਤੇ ਜਦੋਂ ਉਸ ਦੀ ਜ਼ਿੰਦਗੀ ਦੇ ਵਿੱਚ ਰਿਸ਼ਤਿਆਂ ਦੀ ਨੂੰ ਅਹਿਮੀਅਤ ਪਤਾ ਲੱਗਦੀ ਹੈ ਕਿ ਮਾਪੇ ਕੀ ਨੇ ਜਾਂ ਉਹਦੀ ਜ਼ਿੰਦਗੀ ਅੱਗੇ ਕਿਵੇਂ ਚੇਂਜ ਹੁੰਦੀ ਹੈ ਤੇ ਕਿਵੇਂ ਉਹਦੇ 'ਚ ਬਦਲਾਵ ਆਉਂਦਾ ਕਿਵੇਂ ਉਹਦੀ ਇੱਕ ਸਾਦੀ ਜ਼ਿੰਦਗੀ ਦੇ ਵਿੱਚ ਰੰਗ ਭਰਉਂਦੇ ਨੇ ਸੋ ਬਹੁਤ ਸੋਹਣਾ ਕਰੀਦਾਰ ਹੈ ਔਰ ਸਾਰਿਆਂ ਨੂੰ ਜ਼ਰੂਰ ਪਸੰਦ ਆਉਂਦਾ ਮੈਸੇਜ ਇਹ ਦੇਣਾ ਚਾਹੁੰਦੇ ਹੋ ਆਪਣੇ ਤੋਂ ਅੱਜ ਜਿੱਥੇ ਜਿਵੇਂ ਜਿਮੀ ਸ਼ਰਮਾ ਜੀ ਨੇ ਗੱਲ ਕਹੀ ਕਿ ਰਿਸ਼ਤੇ ਰਿਸ਼ਤਿਆਂ ਦੀ ਜਿੱਥੇ ਬੌਂਡਿੰਗ ਹੈ ਜਾਂ ਮਜ਼ਬੂਤੀ ਹੈ ਉਹ ਕਿੰਨਾ ਕਿੱਥੇ ਗੁੰਮ ਰਹੀ ਹੈ ਸੋ ਇਹ ਫਿਲਮ ਬਹੁਤ ਵਧੀਆ ਇੱਕ ਤਰੀਕਾ ਹੈ ਸਾਡੇ ਯੂਥ ਨੂੰ ਸਮਝਾਉਣ ਦਾ ਕਿ ਜਿਹੜੀ ਚੀਜ਼ ਗੁੰਮ ਹੋ ਰਹੀ ਹੈ ਅਸੀਂ ਉਹਨੂੰ ਕਿਵੇਂ ਬਚਾ ਸਕਦੇ ਹਾਂ ਔਰ ਕਿਵੇਂ ਦੁਬਾਰਾ ਜ਼ਿੰਦਾ ਕਰ ਸਕਦੇ ਹਾਂ ਥੈਂਕ ਯੂ ਥੈਂਕ ਯੂ ਬਸ ਸਾਡੀ ਫਿਲਮ ਰਿਲੀਜ਼ ਹੋ ਰਹੀ ਹੈ ਅਲੜ ਵਰੇਸ ਅਸੀਂ ਬਾਬਿਆਂ ਦੇ ਦਰਬਾਰ ਆਏ ਹਾਂ ਇੱਥੋਂ ਮੱਥਾ ਟੇਕ ਕੇ ਆਸ਼ੀਰਵਾਦ ਲੈ ਕੇ ਅੱਗੇ ਪ੍ਰੋਮੋਸ਼ਨ ਸਟਾਰਟ ਕਰਨੀ ਹੈ ਤੇ ਅਕਸਰ ਐਂ ਹੀ ਕਰੀਦਾ ਕਿ ਜਦੋਂ ਵੀ ਕੋਈ ਚੰਗਾ ਕੰਮ ਕਰੀਦਾ ਆਪਣੀ ਲਾਈਫ ਦਾ ਵੀ ਹੋਵੇ ਕੋਈ ਤਾਂ ਵੀ ਅਸੀਂ ਇੱਥੇ ਮੱਥਾ ਟੇਕਣ ਆਈਦਾ ਤੇ ਜਦੋਂ ਕੋਈ ਫਿਲਮ ਆਣੀ ਹੁੰਦੀ ਵੀ ਤਾਂ ਵੀ ਆਸ਼ੀਰਵਾਦ ਲੈਣ ਆਈਦਾ ਤੇ ਸਾਰਾ ਕੁਝ ਵਧੀਆ ਹੁੰਦਾ ਜਦੋਂ ਇੱਥੋਂ ਆਸ਼ੀਰਵਾਦ ਮਿਲ ਜੂਵੇ ਸਿਰ ਫਿਲਮ ਦੇ ਕਿਸ ਤਰ੍ਹਾਂ ਦਾ ਤੁਹਾਡਾ ਕਿਰਦਾਰ ਨਹੀਂ ਭਾਈ ਮੇਰਾ ਕਿਰਦਾਰ ਮੇਰੇ ਕਰੈਕਟਰ ਦਾ ਨਾਮ ਹੈ ਬਾਜ਼ ਹੈ ਤੇ ਬਹੁਤ ਸਾਰੇ ਸ਼ੇਡਸ ਨੇ ਤੇ ਮੈਂ ਪਹਿਲੀ ਵਾਰੀ ਆਪਣੇ ਕੰਫਰਟ ਲੈਵਲ ਤੋਂ ਹਟ ਕੇ ਕੰਮ ਕਰਿਆ ਤੇ ਮੈਨੂੰ ਬਹੁਤ ਸਾਰੀਆਂ ਉਮੀਦਾਂ ਨੇ ਇਸ ਫਿਲਮ ਤੋਂ ਤੇ ਆਪਣੇ ਕਿਰਦਾਰ ਤੋਂ ਕਿ ਮੇਰਾ ਇਹ ਨਵਾਂ ਰੂਪ ਆਡੀਅנס ਨੂੰ ਪਸੰਦ ਆਊਗਾ ਕਿੰਨੇ ਵੇਲੇ ਰਿਲੀਜ਼ ਹੋ ਰਹੀ ਹੈ 31 ਮਈ ਨੂੰ ਰਿਲੀਜ਼ ਹੋ ਰਹੀ ਹੈ ਜੀ ਕਿਤੇ ਕਿਤੇ ਫਿਲਮ ਦੀ ਸ਼ੂਟਿੰਗ ਹੋਈ ਹੈ ਸ਼ੂਟਿੰਗ ਚੰਡੀਗੜ੍ਹ ਹੋਈ ਹੈ ਚੰਡੀਗੜ੍ਹ ਦੇ ਆਲੇ ਦੁਆਲੇ ਕਾਫੀ ਪਿੰਡਾਂ 'ਚ ਹੋਈ ਹੈ ਖਰੜ ਥੋਰ ਟੀਲੀਕੜੀ ਲੋਕੇਸ਼ਨ ਅਮਲੋ ਅਮਲੋ ਇੱਕ ਖਾਸ ਖਾਸ ਤੌਰ ਤੇ ਅਮਲੋ ਜਿਹੜੇ ਸਾਡੇ ਪ੍ਰੋਡਿਊਸ ਪ੍ਰੋਡਿਊਸਰ ਸਾਹਿਬ ਨੇ ਉਹਨਾਂ ਦਾ ਪਿੰਡ ਹੈ ਤੇ ਉੱਥੇ ਆਈ ਥਿੰਕ 10 ਦਿਨਾਂ ਦਾ ਸ਼ੂਟ ਉੱਥੇ ਸੀਗਾ ਤੇ ਬਾਕੀ ਪੰਜਾਬ ਚ ਹੀ ਹੋਈ ਆ ਸਾਰੀ ਸ਼ੂਟ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੀਦਾ ਲੋਕਾਂ ਨੂੰ ਆਪਾਂ ਦਾ ਕੋਣ ਹੁੰਨੇ ਮੈਸੇਜ ਦੇਣ ਵਾਲੇ ਬੜਾ ਆਪਾਂ ਇੱਕ ਫਿਲਮ ਬਣਾਈਏ ਜਿੱਦੇ ਚ ਆਪਾਂ ਕਹਿ ਸਕਦੇ ਆ ਕਿ ਇੱਕ मीनिंगफुल ਸਿਨੇਮਾ ਹੈ ਅਦਰਵਾਈਜ਼ cinema इज द सोर्स ऑफ एंटरटेनमेंट जे एंटरटेनमेंट ਦੇ ਨਾਲ ਕੁਝ मीनिंग ਕੁਝ ਮੈਸੇजेस ਹੋਣ ਸਮਾਜ ਨੂੰ ਸੇਧ ਦੇਣ ਵਾਲੀ ਕੋਈ ਗੱਲ ਹੋਵੇ ਤੇ ਬਹੁਤ سونے ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ ਤੇ ਇਹ ਫਿਲਮ ਵੀ ਪਰਿਵਾਰਿਕ ਗਦਰਾਂ ਕੀਮਤਾਂ ਦੀ ਗੱਲ ਕਰਦੀ ਹੈ ਜਿੱਦਾਂ ਅੱਜ ਕੱਲ ਰਿਸ਼ਤਿਆਂ ਦੇ ਜਿਹੜੇ ਮੋਹ ਤੰਦਾਂ ਘਟਦੀਆਂ ਜਾ ਰਹੀਆਂ ਖੁੱਸਦੀਆਂ ਜਾ ਰਹੀਆਂ ਤੇ ਇਸ ਫਿਲਮ ਦੇ ਰਾਹੀ ਕਾਫੀ ਮੈਸੇजेस ਵੀ ਨੇ ਐਂਟਰਟੇਨਮੈਂਟ ਦੇ ਨਾਲ ਨਾਲ ਤੇ ਪਿਆਰ ਸ਼ਿੱਦਤ ਵਾਲਾ ਪਿਆਰ ਬਹੁਤ ਸਾਰੇ ਚੀਜ਼ਾਂ ਜਿਹੜੀਆਂ ਅੱਜ ਕੱਲ ਖੁੱਸਦੀਆਂ ਜਾ ਰਹੀਆਂ ਐ ਇਸ ਫਿਲਮ ਚ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਸਰ ਇਸ ਤੋਂ ਪਹਿਲਾਂ ਵੀ ਫਿਲਮਾਂ ਜਿਹੜੀਆਂ ਤੁਹਾਡੇ ਕੰਮ ਕਿੰਨੇ ਆਉਂਦਾ ਫਿਲਮਾਂ ਬਾਰੇ ਦੱਸੋ ਫਿਲਮ ਹੁਣ ਰੀਸੈਂਟਲੀ ਮੌਜਾਂ ਹੀ ਮੌਜਾਂ ਰਿਲੀਜ਼ ਹੋਈ ਸੀਗੀ ਗਿੱਪੀ ਬਾਈ ਦੇ ਨਾਲ ਉਦੋਂ ਪਹਿਲੇ 25 ਕਿੱਲੇ ਹੋਏ ਹੋਏ ਪਿਆਰ ਹੋ ਗਿਆ ਅਮਰ ਜਮਾ ਗੁੜਖਾ ਕੇ ਰਹੀ ਚੜਦੀ ਕਲਾ ਪੰਜਾਬ ਦੀ ਕਾਫੀ ਸਾਰੀਆਂ ਫਿਲਮਾਂ ਆਹ ਕੋਸਰ ਥੈਂਕ ਯੂ ਜੀ ਤੇ ਸਾਡੀ ਫਿਲਮ ਆ ਰਹੀ ਜੀ ਅਲੜ ਬਰੇਸ ਅਸੀਂ ਬਾਬਾ ਜੀ ਦਾ ਆਸ਼ੀਰਵਾਦ ਲੈਣੇ ਆਏ ਹਾਂ ਜਿਨ੍ਹਾਂ ਬਾਬਾ ਜੀ ਦੀ ਕਿਰਪਾ ਹੋ ਗਈ ਤਾਂ ਬਸ ਸਾਡੀ ਫਿਲਮ ਸੁਪਰ ਹਿੱਟ ਹੋ ਜੇਨੀ ਹੈ ਤੇ ਜਿੰਨੀ ਜਿੰਨਾ ਸੋਨਾ ਨਾਮ ਹੈ 19 ਸੋਨੀ ਫਿਲਮ ਹੈ ਪਰਿਵਾਰਿਕ ਫਿਲਮ ਹੈ ਤੁਸੀਂ ਪੂਰੀ ਫੈਮਿਲੀ ਦੇ ਨਾਲ ਦੇਖ ਸਕਦੇ ਹੋ ਤੇ ਬਹੁਤ ਸੋਨੇ ਮੈਸੇਜ ਹੈ ਹੈਨਾ ਜੋ ਰਿਸ਼ਤੇ ਨਾਤੇ ਅੱਜ ਕੱਲ ਦੇ ਦੌਰ ਚ ਕਿਦੀ ਗੁੰਮ ਹੋ ਗਏ ਨੇ ਉਹ ਸਾਰਾ ਕੁਝ ਇਹਨੂੰ ਦੇਖਣ ਚ ਮਿਲੇਗਾ ਸਰ ਜੋ ਮੈਸੇਜ ਕੀ ਤਰ੍ਹਾਂ ਜਾਂਦੇ ਸਭ ਤੋਂ ਮੈਸੇਜ ਇਹ ਹੈ ਕਿ ਤੁਸੀਂ ਪੂਰੇ ਪਰਿਵਾਰ ਦੇ ਨਾਲ ਅੱਜ ਦੇ ਦਿਨ ਡੇਟ ਦੇ ਵਿੱਚ ਪੂਰੇ ਪਰਿਵਾਰ ਦੇ ਨਾਲ ਤੁਸੀਂ ਫਿਲਮ ਦੇਖ ਸਕਦੇ ਹੋ ਟ੍ਰੇਲਰ ਨੂੰ ਬਹੁਤ ਹੀ ਪਸੰਦ ਆ ਰਿਹਾ ਮਿਲਿਆ ਬਹੁਤ ਵਧੀਆ ਲੱਗ ਰਿਹਾ ਲੋਕਾਂ ਨੂੰ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕੋਕ ਜੀ ਟ੍ਰੇਲਰ ਵੀ ਸਾਡਾ ਬਹੁਤ ਸੋਹਣਾ ਹੈ ਸਾਡੀ ਟੀਮ ਸਾਡਾ ਵਰਕ ਬਹੁਤ ਸੋਹਣਾ ਹੈ ਟ੍ਰੇਲਰ ਇੰਨਾ ਪਸੰਦ ਕਰਿਆ ਜਾ ਰਿਹਾ ਕੱਲ ਸਾਡਾ ਟਾਈਟਲ Song ਰਿਲੀਜ਼ ਹੋਇਆ ਇੰਨਾ ਪਸੰਦ ਆਇਆ ਐਨੇ ਫੋਨ ਆ ਰਹੇ ਜਿੰਮੀ ਭਾਜੀ ਨੂੰ ਜਾਨਵੀ ਨੂੰ ਕਿ ਅਸੀਂ ਤੁਹਾਨੂੰ ਦੱਸ ਹੀ ਸੱਦੇ ਇਹ ਸਾਨੂੰ ਖੁਸ਼ੀ ਹੈ ਕਿ ਸਾਡਾ ਕੰਮ ਕਰਿਆ ਲੋਕਾਂ ਨੂੰ ਪਸੰਦ ਆ ਰਿਹਾ ਸਾਡਾ ਯੂਥ ਜੋ ਉਸ ਗਾਣੇ ਨੂੰ ਇੰਜੋਏ ਕਰ ਰਿਹਾ ਰਿੱਲਾ ਬਣ ਰਹੀਆਂ ਨੇ ਥੈਂਕ ਯੂ ਸਰ